ਹੈਲੋ ਗਾਇਜ਼ ਭੈਣੋ, ਆਜੋ ਆਪਾਂ ਅੱਜ ਕੀ ਗੀਤ ਗਾਈਏ, ਜੋ ਕਿ ਹਮੇਸ਼ਾ ਸੰਗੀਤ ਨੂੰ ਪਿਆਰ ਕਰਦੇ ਰਹਿਣਾ ਚਾਹੀਦਾ। ਇਹ ਸੱਚ ਕਹਿੰਦੇ ਨੇ ਸਾਰੇ। ਅਤੇ ਸੰਗੀਤ ਦੇ ਨਾਲ ਬੰਦਾ ਦੁੱਖ ਸੁੱਖ ਭੁੱਲ ਜਾਂਦਾ ਆਪਦੇ, ਤਾਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਅਤੇ ਕਦੇ ਵੀ ਨੈਗੇਟਿਵਿਟੀ ਨਹੀਂ ਆਉਂਦੀ। ਤਾਂ ਬਹੁਤ ਸਾਰੇ ਗੁਰੂਆਂ ਪੀਰਾਂ ਨੇ ਵੀ ਦੱਸਿਆ ਵੀ ਸੰਗੀਤ ਭਗਤੀ ਹੈ ਇੱਕ, ਅਤੇ ਅਲੱਗ ਅਲੱਗ ਤਰੀਕਿਆਂ ਨਾਲ ਰੱਬ ਨੂੰ ਪਾਉਣ ਦਾ ਕੋਸ਼ਿਸ਼ ਕੀਤੀ ਹਰ ਬੰਦੇ ਨੇ, ਗੁਰੂਆਂ ਪੀਰਾਂ ਨੇ। ਤਾਂ ਜੇ ਤੁਹਾਨੂੰ ਕੋਈ ਕਿਸੇ ਨੂੰ ਸੰਗੀਤ ਪਸੰਦ ਆ ਤਾਂ ਸੰਗੀਤ ਗਾ ਸਕਦਾ, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਆਪਾਂ ਹੁਣ ਸੰਗੀਤ ਦੇ ਨਾਲ ਕੋਈ ਮਤਲਬ ਕਿ ਖੁਸ਼ ਨਹੀਂ ਰਹਿ ਸਕਦੇ। ਹਮੇਸ਼ਾ ਸੰਗੀਤ ਖੁਸ਼ੀ ਦਿੰਦਾ। ਤਾਂ ਮੈਨੂੰ ਵੀ ਗਾਉਣ ਦਾ ਕਦੇ ਕਦੇ ਸ਼ੌਂਕ ਆ ਜਾਂਦਾ। ਘਰੇਲੂ ਜਿਹੜੇ ਗੀਤ ਆਪਾਂ ਵਿਆਹਾਂ ਸ਼ਾਦੀਆਂ 'ਚ ਗਾਉਂਦੇ, ਉਹ ਗੀਤ ਗਾਉਂਦੀ ਹੁੰਦੀ ਹਾਂ ਮੈਂ। ਅਤੇ ਅਕਸਰ ਹੀ ਵਿਹੜੇ ਵਿੱਚ ਤੁਰੀ ਫਿਰਦੀ ਜਾਂ ਕੰਮ ਕਰਦੀ ਕਰਦੀ ਮੈਂ ਹੁਣ ਵੀ ਮੈਂ ਕੱਪੜਿਆਂ ਦੀ ਤੈਅ ਕਰ ਰਹੀ ਸੀ ਅਤੇ ਮੈਂ ਸੋਚਿਆ ਵੀ ਚਲੋ ਕਿਉਂ ਨਾ ਇੱਕ ਛੋਟਾ ਜਿਹਾ ਗੀਤ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ, ਅਤੇ ਹੋ ਸਕਦਾ ਤੁਸੀਂ ਵੀ ਮੇਰੇ ਨਾਲ ਗਾਓਗੀਆਂ। ਅਤੇ ਆਜੋ ਭੈਣੋ, ਫਿਰ ਆਪਾਂ ਸਟਾਰਟ ਕਰਦੇ ਹਾਂ। ਉੱਚੀਆਂ ਲੰਮੀਆਂ ਟਾਹਲੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ, ਬੇਲੀਆ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਵੇ। ਝੂਟ ਝੁਟੇਂਦੇ ਦੋ ਜਣੇ ਵੇ ਕੋਈ ਰਾਜਾ ਤੇ ਵਜ਼ੀਰ ਵੇ, ਸੋਹਣਿਆ ਵੇ ਕੋਈ ਰਾਜਾ ਤੇ ਵਜ਼ੀਰ ਵੇ। ਝੂਟ ਝੁਟੇਂਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਓਏ। ਉੱਚਾ ਜਿਹਾ ਬੁਰਜ ਲਾਹੌਰ ਦਾ ਵੇ ਕੋਈ ਹੇਠ ਵਗੇ ਦਰਿਆ ਵੇ ਮਾਹੀਆ, ਸੋਹਣਿਆ ਵੇ ਕੋਈ ਹੇਠਾਂ ਵਗੇ ਦਰਿਆ ਵੇ। ਲਿਪਿਆ ਸਮਾਰਿਆ ਚੌਂਤਰਾ ਵੇ ਕੋਈ ਉੱਤੇ ਤਪੇ ਤੰਦੂਰ ਵੇ ਮਾਹੀਆ, ਸੋਹਣਿਆ ਵੇ ਕੋਈ ਉੱਤੇ ਤਪੇ ਤੰਦੂਰ ਵੇ। ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਲਾਵਾਂ ਪੁਰਾਂ ਦੇ ਪੂਰ ਵੇ ਮਾਹੀਆ, ਬੇਲੀਆ ਵੇ ਕੋਈ ਲਾਵਾਂ ਪੁਰਾਂ ਦੇ ਪੂਰ ਵੇ। ਸੱਸੀ ਦੇ ਜਾਏ ਖਾ ਗਏ ਵੇ ਕੋਈ ਅੰਮਾਂ ਦੇ ਜਾਏ ਦੂਰ ਵੇ।
ਸੱਸੀ ਦੇ ਜਾਏ ਖਾ ਗਏ ਵੇ ਕੋਈ ਅੰਬਾਂ ਦੇ ਜਾਏ ਦੂਰ ਓਏ। ਇੱਥੇ ਆ ਕੇ ਮੱਲੋ ਮੱਲੀ ਪੇਕਿਆਂ ਦੀ ਯਾਦ ਆਉਣ ਲੱਗ ਪੈਂਦੀ ਆ। ਅਤੇ ਪੇਕੇ ਤੁਹਾਨੂੰ ਪਤਾ ਵੀ ਸਾਰੀਆਂ ਔਰਤਾਂ ਨੂੰ ਬਹੁਤ ਪਿਆਰੇ ਹੁੰਦੇ ਆ। ਹਰ ਇੱਕ ਦੇ ਪੇਕਿਆਂ ਵੱਲੋਂ ਠੰਡੀ ਹਵਾ ਆਉਂਦੀ ਰਹੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਗੀਤ ਪਸੰਦ ਆਊਗਾ। ਜੇ ਪਸੰਦ ਆਵੇ ਤਾਂ ਲਾਈਕ ਐਂਡ ਸ਼ੇਅਰ ਕਰਿਓ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੀ। Thank you ਭੈਣੋ, ਧੰਨਵਾਦ ਜੀ ਤੁਹਾਡਾ।